ਜਦੋਂ ਇਹ ਸਾਡੇ ਕੋਲ ਆਇਆ ਸੀ ਜੀ, ਨਾ ਚੱਲ ਸਕਦਾ ਸੀ, ਦੇਖ ਵੀ ਨਹੀਂ ਸਕਦਾ ਸੀ, ਬਹੁਤ ਹਾਈਪਰ ਹੁੰਦਾ ਸੀ, ਬਹੁਤ ਗਾਲਾਂ ਕੱਢਦਾ ਸੀ। ਪਰ ਅੱਜ ਸਾਡਾ ਬੱਚਾ ਇਹ ਵਾਹਿਗੁਰੂ ਦੀ ਕਿਰਪਾ ਨਾਲ ਤੁਰਨ ਵੀ ਲੱਗ ਗਿਆ, ਹਾਈਪਰ ਵੀ ਨਹੀਂ ਹੁੰਦਾ, ਸੁਭਾਅ ਵੀ ਬਿਲਕੁਲ ਠੀਕ ਹੋ ਗਿਆ। ਤੈਨੂੰ ਪਤਾ ਕਿੰਨਾ ਸੋਹਣਾ ਲੱਗਦਾ ਅੱਜ। ਅੱਜ ਜੇ ਤੇਰੀ ਮੰਮੀ ਦੇਖੇ ਨਾ ਤੈਨੂੰ, ਤਾਂ ਉਹ ਮਿਰਚਾਂ ਲਿਆ ਕੇ ਵਾਰ ਕੇ ਤੇਰੇ ਤੋਂ ਦੀ ਵਾਰੇ, ਉਹਨੇ ਕਹਿਣਾ ਮੇਰੇ ਪੁੱਤ ਨੂੰ ਕਿਤੇ ਨਜ਼ਰ ਨਾ ਲੱਗ ਜਾਵੇ।
ਮੰਮੀ ਆਉਂਦੀ ਨਹੀਂ ਮੰਮੀ ਮੇਰੇ ਕੋਲੇ।
ਆਉਂਦੀ ਨਹੀਂ? ਮਾਮਾ ਜੀ ਖੜੇ ਹੋ ਜਾਓ। ਹੋਰ ਮਾਮਾ, ਸੋਹਣਾ ਬੜਾ ਲੱਗਦਾ, ਕਾਲਾ ਸੂਟ ਪਾਇਆ ਹੋਇਆ ਤੇਰੇ, ਕੁੜਤਾ ਪਜਾਮਾ ਕਿੰਨਾ ਸੋਹਣਾ ਕਾਲਾ, ਔਰ ਕਾਲਾ ਕੁੜਤਾ ਪਜਾਮਾ ਤੇ ਉੱਤੋਂ ਦੀ ਕੇਸਰੀ ਦਸਤਾਰ ਬੰਨੀ ਹੋਈ ਆ, ਪੱਗ।
ਠੀਕ ਆ ਮਾਮਾ ਜੀ।
ਤੇ ਪਤਾ ਕਿੰਨਾ ਸੋਹਣਾ ਲੱਗਦਾ ਤੂੰ ਅੱਜ, ਤੈਨੂੰ ਪਤਾ ਕਿੰਨਾ ਸੋਹਣਾ ਲੱਗਦਾ ਅੱਜ। ਅੱਜ ਜੇ ਤੇਰੀ ਮੰਮੀ ਦੇਖੇ ਨਾ ਤੈਨੂੰ, ਤਾਂ ਉਹ ਮਿਰਚਾਂ ਲਿਆ ਕੇ ਵਾਰ ਕੇ ਤੇਰੇ ਤੋਂ ਦੀ ਵਾਰੇ, ਉਹਨੇ ਕਹਿਣਾ ਮੇਰੇ ਪੁੱਤ ਨੂੰ ਕਿਤੇ ਨਜ਼ਰ ਨਾ ਲੱਗ ਜਾਵੇ।
ਮੰਮੀ ਆਉਂਦੀ ਨਹੀਂ ਮੰਮੀ ਮੇਰੇ ਕੋਲੇ।
ਆਉਂਦੀ ਨਹੀਂ ਗੀ?
ਨਾ।
ਕਮਾਲ ਹੋ ਗਈ, ਆਉਂਦੀ ਕਾਹਤੋਂ ਨਹੀਂ ਉਹ? ਉਹਨੂੰ ਤਾਂ ਆਉਣਾ ਚਾਹੀਦਾ।
2-2.5 ਸਾਲ ਹੋ ਗਏ, ਆਈ ਨਹੀਂ ਮੇਰੇ ਕੋਲ ਇੱਕ ਵਾਰੀ ਵੀ, ਨਾ ਫੋਨ ਤੇ ਗੱਲ ਕੀਤੀ ਕਦੇ ਵੀ।
ਕੀ ਕਹਿੰਦੀ ਫਿਰ?
ਕਦੇ ਫੋਨ ਤੇ ਵੀ ਨਹੀਂ ਗੱਲ ਕੀਤੀ ਉਹਨਾਂ ਨੇ।
ਫੋਨ ਤੇ ਵੀ ਨਹੀਂ ਗੱਲ ਕਰਦੀ ਮੰਮੀ?
ਨਾ।
ਕੀ ਨਾਮ ਮੰਮੀ ਦਾ ਤੇਰੀ ਦਾ?
ਮੰਮੀ ਆ ਜੱਸੀ ਆ।
ਜੱਸੀ ਆ। ਜੱਸੀ ਭੈਣੇ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਕੇ ਮਿਲ ਕੇ ਜਾ, ਤੇਰਾ ਪੁੱਤ ਹੁਣ ਠੀਕ ਆ, ਤੁਰਨ ਵੀ ਲੱਗ ਗਿਆ ਤੂੰ ਦੇਖ, ਤੇ ਹੌਲੀ ਹੌਲੀ ਦਿਖਣ ਵੀ ਲੱਗ ਜੂ। ਜੇ ਇਹਨੂੰ ਉਮੀਦ ਹੋਊ, ਇਹਨੂੰ ਆਸ ਹੋਊ, ਤਾਂ ਇਹਦੇ ਅੰਦਰੋਂ ਇਹਨੇ ਠੀਕ ਹੋਣਾ, ਹੀਲ ਹੋਣਾ ਸ਼ੁਰੂ ਹੋ ਜਾਣਾ। ਆ ਕੇ ਮਿਲ ਕੇ ਜਾ ਭੈਣੇ। ਆਪਣੀ ਮੰਮੀ ਨੂੰ ਗਾਣਾ ਗਾ ਦੇ ਉਹ ਮਾੜਾ ਜਿਹਾ ਜਿਹੜਾ ਗਾਉਣਾ ਹੁੰਦਾ ਮਾਂ ਵਾਲਾ।
ਮੈਨੂੰ ਮਾਫ ਕਰੀ ਮਾਂ ਮੇਰੀਏ, ਇਸ ਜਨਮ ਤੇਰਾ ਹੋ ਨਾ ਪਾਇਆ। ਮੈਨੂੰ ਮਾਫ ਕਰੀ ਮਾਂ ਮੇਰੀਏ, ਇਸ ਜਨਮ ਤੇਰਾ ਹੋ ਨਾ ਪਾਇਆ।
ਮਾਂ ਮੇਰੀਏ ਇਸ ਜਨਮ ਹੋ ਨਾ ਪਾਇਆ। ਗੱਲਾਂ ਕਰਦੇ ਕਰਦੇ ਮੀਂਹ ਆ ਗਿਆ। ਦੇਖੋ ਜੀ, ਇਹ ਬੱਚੇ ਦੀ ਦੁਆ ਜ਼ਰੂਰ ਸੁਣਿਓ। ਜਦੋਂ ਇਹ ਸਾਡੇ ਕੋਲ ਆਇਆ ਸੀ ਜੀ, ਨਾ ਚੱਲ ਸਕਦਾ ਸੀ, ਦੇਖ ਵੀ ਨਹੀਂ ਸਕਦਾ ਸੀ, ਬਹੁਤ ਹਾਈਪਰ ਹੁੰਦਾ ਸੀ, ਬਹੁਤ ਗਾਲਾਂ ਕੱਢਦਾ ਸੀ। ਪਰ ਅੱਜ ਸਾਡਾ ਬੱਚਾ ਇਹ ਵਾਹਿਗੁਰੂ ਦੀ ਕਿਰਪਾ ਨਾਲ ਤੁਰਨ ਵੀ ਲੱਗ ਗਿਆ, ਹਾਈਪਰ ਵੀ ਨਹੀਂ ਹੁੰਦਾ, ਸੁਭਾਅ ਵੀ ਬਿਲਕੁਲ ਠੀਕ ਹੋ ਗਿਆ। ਬਸ ਪ੍ਰੋਬਲਮ ਸਿਰਫ ਇੰਨੀ ਆ ਵੀ ਹੁਣ ਇਹਨੂੰ ਦਿਖਾਈ ਨਹੀਂ ਦਿੰਦਾ। ਗੁਰੂ ਸਾਹਿਬ ਕਿਰਪਾ ਕਰਨ, ਇਹਨੂੰ ਹੌਲੀ ਹੌਲੀ ਦਿਖਣ ਵੀ ਲੱਗ ਜੇ। ਇਹਦਾ ਬਾਪੂ ਟਰੱਕ ਡਰਾਈਵਰ ਆ, ਸਾਰੀ ਉਮਰ ਟਰੱਕ ਤੇ ਡਰਾਈਵਰੀ ਕੀਤੀ ਆ। ਮੰਮੀ ਇਹਦੀ ਛੱਡ ਕੇ ਚਲੀ ਗਈ ਇਹਨੂੰ, ਘਰੇਲੂ ਕੋਈ ਆਪਦੇ ਹੋਣੇ ਮਸਲੇ, ਸਾਨੂੰ ਨਹੀਂ ਪਤਾ। ਪਰ ਸੱਤਵੀਂ ਚ ਪੜ੍ਹਦਾ ਸੀ, ਸਕੂਲੋਂ ਆਇਆ ਸੀ, ਆਉਂਦੇ ਸਾਰ ਬਸ ਆ ਕੇ ਬਸਤਾ ਸਿੱਟ ਕੇ ਡਿੱਗ ਪਿਆ, ਸਰੀਰ ਹੀ ਖੜ ਗਿਆ, ਅੱਖਾਂ ਦੀ ਰੋਸ਼ਨੀ ਚਲੇ ਗਈ, ਸੋਝੀ ਹੀ ਖਤਮ ਹੋ ਗਈ ਸਾਰੀ। ਪਰ ਅੱਜ ਇੱਥੇ ਆਇਆ ਨੂੰ ਕਿੰਨਾ ਟਾਈਮ ਹੋ ਗਿਆ ਵੀਰੇ?
2 ਸਾਲ ਹੋ ਗਏ ਸਾਡੇ ਕੋਲੇ, 1 ਸਾਲ 10 ਮਹੀਨੇ ਹੋ ਗਏ ਲਗਭਗ ਇੱਥੇ ਆਏ ਨੂੰ ਬੱਚੇ ਨੂੰ। ਇਹਦਾ ਡੈਡੀ ਵੀ ਦਿਨ ਪੋ ਰਾਤ ਇੱਥੇ ਨਾਲ ਹੀ ਆ ਸਾਡੇ, ਸੇਵਾ ਵੀ ਕਰਾਉਂਦਾ, ਨਾਲੇ ਆਪਣੇ ਬੇਟੇ ਨੂੰ ਵੀ ਸਾਂਭਦਾ। ਬਸ ਅਰਦਾਸ ਕਰਿਓ ਇਸ ਬੱਚੇ ਵਾਸਤੇ, ਇਹਨੂੰ ਦਿਖਣ ਲੱਗ ਜਾਵੇ, ਇਹਦੀ ਅੱਖਾਂ ਦੀ ਰੋਸ਼ਨੀ ਆ ਜਾਵੇ। ਅੱਜ ਜੇ ਇਹਨੂੰ ਕਹੀਏ ਵੀ ਆ ਕਿੰਨੀਆਂ ਉਂਗਲਾਂ ਵਾ, ਕੁਝ ਨਜ਼ਰ ਨਹੀਂ ਆਉਂਦਾ। ਕਿਸੇ ਟਾਈਮ ਇਹ 7ਵੀਂ ਚ ਪੜਦਾ ਸੀਗਾ, ਬੜਾ ਹੁਸ਼ਿਆਰ ਬੱਚਾ ਸੀਗਾ, ਪਰ ਅੱਜ ਸਵਰਨਦੀਪ ਨੂੰ ਕੋਈ ਰੰਗ ਨਜ਼ਰ ਨਹੀਂ ਆਉਂਦਾ। ਸਾਰੀ ਦੁਨੀਆ ਬੇਰੰਗ ਹੋ ਗਈ ਆ। ਅੱਖਾਂ ਦੇ ਮੂਹਰੇ ਕਾਲਾ ਹਨੇਰਾ ਹੋ ਗਿਆ, ਅੱਖਾਂ ਦੇ ਵਿੱਚ ਰੋਸ਼ਨੀ ਨਹੀਂ ਹੈਗੀ। ਬਸ ਅਰਦਾਸ ਕਰਿਓ ਇਸ ਬੱਚੇ ਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਸਾਰੇ ਰੰਗਾਂ ਨੂੰ ਦੇਖਣ ਦੀ ਸਮਰੱਥਾ ਬਖਸ਼ਣ, ਚੜ੍ਹਦੀ ਕਲਾ ਤੰਦਰੁਸਤੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।